ਕੱਪੜੇ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਇਹ ਖਬਰ ਸਾਹਮਣੇ ਆਈ ਹੈ। ਦਰਅਸਲ ਸਾਈਂ ਗਾਰਮੈਂਟਸ ਨੰਗਲ ਅੱਡਾ ਮਾਰਕੀਟ ਦੇ ਵਿੱਚ ਕੱਪੜੇ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਤੇ ਕਰੀਬ ਦੋ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜਿਹੜੀ ਅੱਗ ਹੈ ਉਹ ਬੁਝਾਈ ਗਈ ਹੈ। ਦੱਸਦੀ ਕਿ ਇੱਥੇ ਸਥਾਨਕ ਲੋਕਾਂ ਦੇ ਵੱਲੋਂ ਮਦਦ ਕੀਤੀ ਗਈ ਤੇ ਤਿੰਨ ਮੰਜ਼ਲਾ ਦੁਕਾਨ ਜਿਸ ਦੇ ਵਿੱਚ ਪਿਆ ਸਮਾਨ ਸੜ ਕੇ ਸੁਆਹ ਹੋ ਗਿਆ। ਦੱਸਦੀਏ ਕਿ ਇਸੇ ਦਰਮਿਆਨ ਬਿਲਡਿੰਗ ਦੇ ਵਿੱਚ ਜਿਹੜਾ ਸਮਾਨ ਰੱਖਿਆ ਹੋਇਆ ਸੀ, ਉਸ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਹਾਲਾਂਕਿ ਇਸ ਦੇ ਵਿੱਚ ਹੁਣ ਪੂਰੀ ਜਾਂਚ ਹੋਵੇਗੀ। ਕਈ ਘੰਟਿਆਂ ਤੱਕ ਇਹ ਅੱਗ ਲੱਗੀ ਰਹੀ ਹੈ ਤੇ ਬੜੀ ਮੁਸ਼ਕਲ ਦੇ ਨਾਲ ਇਸ ਤੇ ਕਾਬੂ ਪਾਇਆ ਗਿਆ।
ਸਰ, ਜਿੱਦਾਂ ਹੀ ਪਤਾ ਲੱਗਾ ਸੀ ਮੌਕੇ ਤੇ ਪਹੁੰਚੇ। ਸਾਡੀਆਂ ਨਗਰ ਕੌਂਸਲ ਨੰਗਲ ਦੀਆਂ ਪਹਿਲਾਂ ਦੋ ਗੱਡੀਆਂ ਤੁਰੰਤ ਆ ਗਈਆਂ ਸੀਗੀਆਂ ਤੇ ਅੱਗ ਬਹੁਤ ਜ਼ਿਆਦਾ ਸੀਗੀ, ਕਿਉਂਕਿ ਕੱਪੜੇ ਦੀ ਦੁਕਾਨ ਹੈ ਇਹ। ਕੱਪੜੇ ਦੀ ਦੁਕਾਨ ਕਰਕੇ ਔਰ ਅੰਦਰ ਪਲਾਸਟਿਕ ਦੀ ਫਿਟਿੰਗ ਹੈ, ਜਿਹਦੇ ਕਰਕੇ ਅੱਗ ਬੁਝਣੀ ਬੜੀ ਔਖੀ ਹੋ ਰਹੀ ਸੀ। ਸਾਡੀ ਜਿਹੜੀਆਂ ਫੋਮ ਅਸੀਂ ਯੂਜ਼ ਕੀਤੀ ਹੈ ਤਾਂ ਕੁਝ ਅੱਗ ਨੂੰ ਕਾਬੂ ਪਾਇਆ ਗਿਆ। ਇਸ ਤੋਂ ਬਾਅਦ ਅਸੀਂ ਹੁਣ ਤੀਸਰੀ ਗੱਡੀ ਮੰਗਾਈ ਹੈ। ਇਸ ਤੋਂ ਪਹਿਲਾਂ ਵੀ ਗੱਡੀਆਂ ਜਿਹੜੀ ਰੀਫਿਲ ਹੋ ਕੇ ਆ ਗਈਆਂ। ਐਨਐਫਐਲ ਦੀ ਗੱਡੀ ਵੀ ਆ ਰਹੀ ਹੈ, ਬੀਬੀਐਮਬੀ ਦੀ ਆਲਰੇਡੀ ਪਹੁੰਚ ਚੁੱਕੀ ਹੈ। ਮੁੰਡੇ ਮੁਸ਼ੱਕਤ ਕਰ ਰਹੇ ਆ, ਲੋਕ ਵੀ ਬੜਾ ਸਹਿਯੋਗ ਕਰ ਰਹੇ। ਜਿਹੜੇ ਮੁੰਡੇ ਇੱਥੇ ਦੇ ਯੂਥ ਹੈਗਾ ਵਾ, ਉਹ ਅੰਦਰ ਵੜ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਥਾਣਾ ਪ੍ਰਭਾਰੀ ਸੰਨੀ ਸ਼ਰਮਾ ਵੀ ਇੱਥੇ ਪਹੁੰਚ ਚੁੱਕੇ ਆ ਤੇ ਸਾਰੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਅੱਗ ਤੇ ਕਾਬੂ ਪਾਇਆ ਜਾ ਸਕੇ। ਕੱਪੜੇ ਕਰਕੇ ਅੱਗ ਜਿਹੜੀ ਜਿਹੜਾ ਬੁਝਾਣੀ ਥੋੜੀ ਔਖੀ ਹੋ ਰਹੀ ਹੈ ਔਰ ਨੁਕਸਾਨ ਲਗਭਗ ਕਰੋੜਾਂ ਦਾ ਲੱਗ ਰਿਹਾ ਇਸ ਟਾਈਮ।
ਰਾਹੁਲ ਸ਼ਰਮਾ ਜੀ।
ਰਾ ਸੌਰੀ ਰਾਹੁਲ ਸ਼ਰਮਾ, ਐਸਐਚਓ ਰਾਹੁਲ ਸ਼ਰਮਾ ਵੀ ਮੌਕੇ ਤੇ ਆਪਣੀ ਟੀਮ ਨਾਲ ਪਹੁੰਚ ਚੁੱਕੇ ਆ।
ਰਾਹੁਲ ਸ਼ਰਮਾ। ਜਿਹੜਾ ਸ਼ੋਰਟ ਸਰਕਟ ਦਾ ਕਹਿ ਰਹੀ ਸਾਰਾ ਬਾਜ਼ਾਰ, ਅਜੇ ਦਾ ਟਾਈਮ ਦਾ ਇਹ ਫਾਇਰ ਗੇਟਾਂ ਵਾਲਿਆਂ ਨੇ ਬਹੁਤ ਹਿੰਮਤ ਮਾਰੀ ਹੋਈ ਹੈ। ਪੁਲਿਸ ਪ੍ਰਸ਼ਾਸਨ ਦੇ ਐਸਐਚਓ ਸਾਹਿਬ ਦੀ ਬਹੁਤ ਹਿੰਮਤ ਹੈ। ਐਸਐਚਓ ਸਾਹਿਬ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਕੰਮ ਨਿਭਾ ਰਹੇ ਆ। ਸਾਰਾ ਬਾਜ਼ਾਰ ਖੜਾ ਇਹਨਾਂ ਨਾਲ। ਬਹੁਤ ਹੀ ਮੰਦਭਾਗੀ ਗੱਲ ਹੈ ਜਿਹੜਾ ਕਿ ਇਹ ਨੁਕਸਾਨ ਹੋਇਆ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਜੀ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਕਿ ਭਾਣਾ ਮੰਨਣ ਦਾ ਬਲ ਬਖਸ਼ਣ। ਬਾਜ਼ਾਰ ਸਾਰਾ ਇਹਨਾਂ ਨਾਲ ਖੜਾ ਹੈ, ਹ- ਦਿਨ ਰਾਤ ਖੜਾ ਹੈ, ਹਰ ਪੱਖੋਂ ਤੁਹਾਨੂੰ ਤੁਹਾਨੂੰ ਦਿਲੋਂ ਨਾਲ ਖੜਾ ਬਾਜ਼ਾਰ ਸਾਰਾ।
ਬਾਬੀ, ਇੱਕੋ ਦੁਕਾਨ ਦਾ ਨੁਕਸਾਨ ਹੈ ਕਿ ਹੋਰ ਵੀ ਦੁਕਾਨਾਂ ਆਲੇ ਦੁਆਲੇ ਤੇ?
ਨਹੀਂ, ਦੋ ਹੀ ਇਹਨਾਂ ਦੀਆਂ ਜਿਹੜੀਆਂ ਆਪਸੀ ਜਿਹੜਾ ਹੈਗਾ ਦੁਕਾਨ ਦਾ, ਆਪ ਦੋਨਾਂ ਦੁਕਾਨਾਂ ਇਹਨਾਂ ਦੀਆਂ, ਸਾਈ ਗਾਰਮੈਂਟ ਵਾਲਿਆਂ ਦੇ। ਬਹੁਤ ਹੀ ਨੇਕ ਦਿਲ ਇਨਸਾਨ ਹੈ। ਮਹਾਰਾਜ ਨੇ ਕੋਈ ਜਾਨੀ ਨੁਕਸਾਨ ਨਹੀਂ ਕੀਤਾ, ਪਰ ਨੁਕਸਾਨ ਬਹੁਤ ਵੱਡੇ ਲੈਵਲ ਦਾ ਹੋਇਆ ਜਿਹੜਾ ਕੰਮ ਕਾਰ ਟੋਟਲ ਲੋਸ ਹੋਇਆ।
ਬੜੇ ਅੱਜ ਦੁੱਖ ਦਾ ਦਿਨ ਹੈ ਕਿ ਅੱਜ ਸ਼ਾਮ ਸਾਈਂ ਗਾਰਮੈਂਟ ਅੱਡਾ ਮਾਰਕੀਟ ਦੇ ਵਿੱਚ ਅੱਗ ਲੱਗੀ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਕੁਝ ਨਹੀਂ ਬਚਿਆ। ਪਰ ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ, ਐਸਐਚਓ ਰਾਹੁਲ ਸ਼ਰਮਾ ਜੀ ਨੇ ਬਹੁਤ ਮਦਦ ਕੀਤੀ, ਆਪ ਆ ਕੇ ਸ਼ਟਰ ਨੂੰ ਤੋੜਿਆ। ਪ੍ਰਸ਼ਾਸਨ ਨੇ ਅੱਗ ਬੁਝਾਉਣ 'ਚ ਪੂਰਾ ਯੋਗਦਾਨ ਪਾਇਆ। ਅੱਡਾ ਮਾਰਕੀਟ ਦੇ ਬੱਚਿਆਂ ਨੇ, ਲੜਕਿਆਂ ਨੇ, ਨੌਜਵਾਨ ਸਾਥੀਆਂ ਨੇ, ਸ਼ਹਿਰ ਦਿਆਂ ਨੇ ਅੱਗ ਬੁਝਾਉਣ 'ਚ ਬਹੁਤ ਬੜਾ ਰੋਲ ਅਦਾ ਕੀਤਾ। ਉਹਦੇ ਨਾਲ ਆਂਢ ਗੁਆਂਢ ਵਿੱਚ ਜਿਹੜੀ ਅੱਗ ਲੱਗਣ ਜਾ ਰਹੀ ਸੀ, ਉਹਦਾ ਬਚਾਅ ਹੋ ਗਿਆ। ਮੈਂ
ਚੌਧਰੀ ਸਾਹਿਬ, ਜਿਹੜੇ ਜਿਹੜੇ ਉੱਪਰ ਰਿਹਾਇਸ਼ ਕੀਤੀ ਗਈ ਹੈ, ਉਹ ਸੁਰੱਖਿਅਤ ਨੇ?
ਇਸ ਵੇਲੇ ਜੋ ਇੱਥੇ ਮੌਕਾ ਦੇਖਿਆ ਜਾ ਰਿਹਾ ਔਰ ਕਿਹਾ ਜਾ ਸਕਦਾ, ਮੈਂ ਸਭ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਆਪਣੇ ਘਰਾਂ ਦੀਆਂ ਜਿਹੜੀਆਂ ਵਾਇਰ ਹੈ, ਬਿਜਲੀ ਦੇ ਲੋਡ ਜ਼ਿਆਦਾ ਵੱਧ ਚੁੱਕੀ ਹੈ, ਉਹਨੂੰ ਠੀਕ ਕਰਵਾਓ ਔਰ ਉੱਪਰ ਰਹਿਣ ਵਾਲੇ ਲੋਕ ਕੋਈ ਸੁਰੱਖਿਅਤ ਨਹੀਂ ਹੈ ਇੱਥੇ।
ਨਹੀਂ, ਕੀ ਉਹਨਾਂ ਦੀ ਰਿਹਾਇਸ਼ ਇੱਥੇ ਸੀ ਸਾਈਂ ਗਾਰਮੈਂਟ ਵਾਲਿਆਂ ਦੀ?
ਨਹੀਂ, ਸਾਈਂ ਗਾਰਮੈਂਟ ਦੀ ਰਿਹਾਇਸ਼ ਇੱਥੇ ਨਹੀਂ ਸੀ।
ਜੀ।
ਸਾ- ਸਾਈਂ ਗਾਰਮੈਂਟ ਦੀ ਰਿਹਾਇਸ਼ ਜਿਹੜੀ ਹੈ ਉਹ ਦੂਰ ਹੈ, ਇੰਦਰਾ ਨਗਰ ਹੈ। ਬਾਜ਼ਾਰ ਦੇ ਲੋਕਾਂ ਨੂੰ ਪਤਾ ਲੱਗਿਆ, ਉਹਨਾਂ ਨੇ ਉਹਨਾਂ ਨੂੰ ਮੈਸੇਜ ਜ਼ਰੂਰ ਕਨਵੇ ਕੀਤਾ, ਪਰ ਇੰਨੀ ਦੇਰ ਨੂੰ ਸਾਰੇ ਪ੍ਰਸ਼ਾਸਨ ਨੂੰ ਬਾਜ਼ਾਰ ਨੇ ਬੁਲਾ ਲਿਆ।
ਕੀ ਸ਼ੌਕ ਕੀ
ਚਲੋ ਸਾਹਿਬ, ਹੋਰ ਵੀ ਆਲੇ ਦੁਆਲੇ ਦੁਕਾਨਾਂ ਨੇ, ਉਹਦੀ ਰਿਹਾਇਸ਼ ਵੀ ਉੱਪਰ ਹੈ ਤੇ ਉਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੈ?
ਨਹੀਂ, ਜਿਹੜਾ ਉਹਦਾ ਨਾਲ ਦੇ ਆ ਉਹਨਾਂ ਦੀ ਨਹੀਂ ਹੈ। ਉਹ ਤੋਂ ਦੋ ਦੁਕਾਨਾਂ ਛੱਡ ਕੇ ਸਭ ਦੀ ਰਿਹਾਇਸ਼ ਉੱਪਰ ਹੈ, ਤਿੰਨ ਦੁਕਾਨਾਂ।
ਚੌਧਰੀ ਸਾਹਿਬ, ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਵੀ ਰਹੇ ਹੋ, ਵੈਸੇ ਵੀ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਵੀ ਰਹੇ ਹੋ। ਕੀ ਕਾਰਨ ਹੋ ਗਿਆ ਕਿ ਜਿਹੜੀ ਇੱਥੇ ਜਿਹੜੀ ਅੱਗ ਲੱਗੀ ਹੈ? ਪਹਿਲਾ ਸਵਾਲ ਇਹ ਹੈ। ਦੂਸਰਾ, ਜਿਹੜੀ ਫਾਇਰ ਨੰਗਲ ਨਗਰ ਕੌਂਸਲ ਵੱਲੋਂ ਕੀਤੀ ਗਈ, ਕੀ ਬੀਬੀਐਮਬੀ ਦੇ ਵੀ ਫਾਇਰ ਵਿਭਾਗ ਮੌਕੇ ਤੇ ਪਹੁੰਚਿਆ ਜੀ?
ਫਾਇਰ ਵਿਭਾਗ ਦਾ ਟੈਲੀਫੋਨ ਅਟੈਂਡ ਨਹੀਂ ਹੋ ਰਿਹਾ ਥਾ।
ਜੀ।
ਮੈਨੂੰ ਫੋਨ ਗਿਆ, ਮੈਂ ਰਾਹੁਲ ਸ਼ਰਮਾ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਸਾਰਾ ਇੰਤਜ਼ਾਮ ਕੀਤਾ। ਉਹਨਾਂ ਨੂੰ ਪਤਾ ਕਿ ਕਿੱਦਾਂ ਇੰਤਜ਼ਾਮ ਕੀਤਾ ਕਿ- ਔਰ ਗੱਡੀਆਂ ਟਾਈਮ ਸਿਰ ਪੁੱਜੀਆਂ, ਪਰ ਲੇਕਿਨ ਇਹ ਸਾਰੀ ਰਾਹੁਲ ਸ਼ਰਮਾ ਜੀ ਨੇ ਕਿਰਪਾ ਕੀਤੀ, ਐਵੇਂ ਝੂਠ ਕਰ
ਤੇ ਚੌਧਰੀ ਸਾਹਿਬ, ਦੇਖੋ, ਇੱਥੇ ਦੋ ਵੱਡੇ ਅਦਾਰੇ ਨੇ, ਐਨਐਫਐਲ ਔਰ ਬੀਬੀਐਮਬੀ, ਤੇ ਤੀਜਾ ਹੈਗਾ ਨਗਰ ਕੌਂਸਲ ਦਾ। ਕੀ ਤਿੰਨਾਂ ਦੀਆਂ ਗੱਡੀਆਂ ਇੱਥੇ ਮੌਕੇ ਤੇ ਪਹੁੰਚੀਆਂ ਕਿ ਕੱਲੀ ਨਗਰ ਕੌਂਸਲ ਦੀਆਂ?
ਜੇ ਇਹ ਮੈਂ ਦੇਖ ਨਹੀਂ ਪਾਇਆ, ਇਹ ਮੈਂ ਦੇਖ ਨਹੀਂ ਪਾਇਆ ਹੁਣ ਤੱਕ ਹੁਣ ਤੱਕ
ਐਨਐਫਐਲ ਵੀ ਪਹੁੰਚੀ ਹੈ ਜੀ।
ਹਾਂ, ਇਹ ਮੈਂ ਦੇਖ ਨਹੀਂ ਪਾਇਆ ਕਿ ਗੱਡੀਆਂ, ਪਰ ਲੇਕਿਨ ਪੁਲਿਸ ਨੇ ਜਿਹੜਾ ਰੋਲ ਹੈ ਉਹ ਉਹਨਾਂ ਨੇ ਟੈਲੀਫੋਨ ਚੱਕਿਆ ਨਹੀਂ ਪੁਲਿਸ ਨੇ।